ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਅੱਜ ਦਾ ਲੰਗਰ ਦਾ ਪ੍ਰੋਗਰਾਮ ਆ, ਇਹ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਸੇਵਾ ਸੁਸਾਇਟੀ ਸੋਹਲ ਗੁਰਦਾਸਪੁਰ ਵੱਲੋਂ ਸਾਰੇ ਵੀਰਾਂ ਵੱਲੋਂ ਪਿੰਡ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ। ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਸਮਰਪਿਤ ਜੋ ਅੱਜ ਦੁੱਧ ਦਾ ਲੰਗਰ ਤੇ ਦਾਲ ਪ੍ਰਸ਼ਾਦੇ ਦਾ ਜਿਹੜਾ ਲੰਗਰ ਵਾ, ਉਹ ਚੱਲ ਰਿਹਾ। ਇਸ ਤੋਂ ਇਲਾਵਾ ਸਾਰਾ ਸਾਲ ਹੀ ਗੁਰੂ ਸਾਹਿਬ ਜੀ ਦੇ ਸਿਧਾਂਤ ਅਨੁਸਾਰ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਉਹਦੇ ਅ, ਆਪਣਾ ਮੱਦੇਨਜ਼ਰ ਰੱਖਦੇ ਹੋਏ ਸ- ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ, ਜੋ ਕਿ ਲੋੜਵੰਦਾਂ ਲਈ ਲੰਗਰ ਹਮੇਸ਼ਾ ਚੱਲਦਾ ਰਹਿੰਦਾ ਵਾ, ਜੋ ਕਿ ਪਿੰਡ ਦੇ ਜਾਂ ਇਲਾਕੇ ਦੇ ਵਿੱਚ ਜੋ ਵੀ ਲੋੜਵੰਦ ਨੇ, ਕੋਈ ਬਿਮਾਰ ਆ ਜਾਂ ਬੱਚਿਆਂ ਦੀ ਫੀਸ ਆ ਜਾਂ ਕਿਸੇ ਦਾ ਘਰ ਬਣਨ ਵਾਲਾ, ਸਾਰਾ ਹੀ ਜਿਹੜਾ ਇਹ ਮਤਲਬ ਸੇਵਾਵਾਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਦੀਆਂ। ਨਿਸ਼ਕਾਮ ਕੀਰਤਨੀ ਜਥਾ ਡਾਕਟਰ ਸ਼ਿਵ ਸਿੰਘ ਜੀ ਹੁਣਾਂ ਦੀ ਪ੍ਰੇਰਨਾ ਦੇ ਨਾਲ ਇਹ ਸਾਰਾ ਹੀ ਜੋ ਵੀ ਕੋਈ ਇੱਕ ਤਿਲ ਮਾਤਰ ਵੀ ਜਿਹੜੀ ਸੇਵਾ ਵਾ, ਸਾਰੀ ਉਹਨਾਂ ਦੀ ਪ੍ਰੇਰਨਾ ਦੇ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਨੌਜਵਾਨ ਵੀਰ ਇਕੱਠੇ ਹੋ ਕੇ ਪਿੰਡ ਦੇ ਕੋਸ਼ਿਸ਼ ਕਰਦੇ ਆ ਵੀ ਕੁਛ ਨਾ ਕੁਛ ਜਿਹੜਾ ਭਲਾਈ ਵਾਲਾ ਕੰਮ ਜਾਂ ਜਿਹੜਾ ਸਾਲ ਭਰ ਹੀ ਲੰਗਰ ਚੱਲਦੇ ਰਹਿਣ। ਇਹ ਲੰਗਰ ਤੋਂ ਇਲਾਵਾ ਜਿਹੜਾ ਤਿੰਨ ਸੌ ਚੌਂਹਠ ਦਿਨ ਲੰਗਰ ਜਿਹੜਾ ਉਹ ਵੀ ਚੱਲਦਾ ਰਹੇ, ਕਿਸੇ ਦੇ ਆਪਾਂ ਕੰਮ ਆ ਸਕੀਏ। ਦੀ ਵੀਰ ਜੀ, ਸਾਡੀ ਕੋਸ਼ਿਸ਼ ਆ ਵੀ ਇੱਕ ਇੱਕ ਹੀ ਬੰਦਾ ਜਿਹੜਾ ਬਚਾ ਲਿਆ ਜਾਏ। ਜਿਹੜਾ ਸਾਡੇ ਨਾਲ ਨੌਜਵਾਨ ਜਿੰਨੇ ਵੀ ਜੁੜੇ ਆ, ਚਾਲੀ ਪੰਜਾਹ ਤਕਰੀਬਨ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਹੀ ਬਚੇ ਆ। ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਵੱਡੇ ਵੱਡੇ ਉਪਰਾਲਿਆਂ ਦੇ ਨਾਲੋਂ ਛੋਟੇ ਛੋਟੇ ਉਪਰਾਲਿਆਂ ਦੇ ਵਿੱਚ ਅਸੀਂ ਯਕੀਨ ਰੱਖਦੇ ਕਿ ਜਿਹੜੇ ਸਾਡੇ ਨਾਲ ਹੀ ਵੀਰ ਭਰਾ ਰਹਿੰਦੇ ਆ, ਉਹ ਇੱਕ ਇੱਕ ਹੀ ਬੰਦਾ ਜਿਹੜਾ ਆਪਾਂ ਬਚਾਈ ਜਾਈਏ ਤੇ ਉਹ ਅੱਗੇ ਇੱਕ ਇੱਕ ਹੀ ਬੰਦਾ ਹੀ ਆਪਣਾ ਨਸ਼ਿਆਂ ਤੋਂ ਬਚਾਵੇ ਤੇ ਅੱਗੇ ਚੇਨ ਬਣੀ ਜਾਂਦੀ ਹੈ। ਕਿਉਂਕਿ ਜੇ ਆਪਾਂ ਸਿੱਧਾ ਹੀ ਕਰਾਂਗੇ, ਆਪ ਆਪਾਂ ਸੁਧਰਾਂਗੇ ਨਹੀਂ, ਕਹੀ ਜਾਵਾਂਗੇ ਵੀ ਆਪਾਂ ਸੁਧਰੀਏ, ਸੁਧਾਰੀਏ ਲੋਕਾਂ ਨੂੰ, ਤੇ ਆਪ ਜਿਹੜੇ ਸਾਡੇ ਨਾਲ ਪੰਜ ਸੱਤ ਜਿਹੜੇ ਉਹ ਵੀ ਰਹਿੰਦੇ ਹੋਣ, ਉਹ ਵੀ ਇਹ- ਇਸ ਗੱਲ ਤੇ ਅਮਲ ਨਾ ਕਰਦੇ ਹੋਣਗੇ। ਪਹਿਲਾਂ ਆਪਾਂ ਆਪਣੇ ਤੋਂ ਹੀ ਮਹਾਰਾਜ ਦੀ ਕਿਰਪਾ ਨਾਲ ਕੋਸ਼ਿਸ਼ ਕਰੀਦੀ ਵੀ ਆਪ ਹੀ ਜਿਹੜੀ ਉਹ ਗੱਲ ਜੇ ਨਸ਼ੇ ਬਾਰੇ ਵੀ ਕਹੀਏ ਤੇ ਆਪਣੇ ਘਰ ਤੋਂ ਹੀ ਲੈ ਕੇ ਤੁਰੀ ਆ, ਆਪਣੇ ਆਪ ਤੋਂ। ਆਪਣਾ ਘਰ ਮਤਲਬ ਆਪਣੇ ਆਪ ਤੋਂ, ਤੇ ਜਿਹੜੇ ਨਾਲ ਵੀਰ ਰਹਿੰਦੇ ਆ, ਉਹ ਕੋਸ਼ਿਸ਼ ਕਰੀਦੀ ਵੀ ਸਾਰੇ ਹੀ ਮਤਲਬ ਬਚੇ ਨੇ। ਜੇ ਕੋਈ ਇੱਕ ਅੱਧਾ ਹੈਗਾ ਤੇ ਉਹਨਾਂ ਨੂੰ ਵੀ ਬੇਨਤੀ ਕਰੀਦੀ ਆ ਵੀ ਹੌਲੀ ਹੌਲੀ ਛੱਡ ਰਹੇ ਨੇ, ਤੇ ਅਗਾੜੀ ਇੱਕ ਇੱਕ ਨੂੰ ਅਗਾੜੀ ਬੇਨਤੀ ਵੀ ਕਰਦੇ ਨੇ ਵੀ ਚਲੋ ਇਹ ਆਪਣਾ ਸਮਾਜ ਨੂੰ ਜਿਹੜਾ ਨਸ਼ਾ ਰਹਿਤ ਆਪਾਂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਸੋਹਲ ਦੀ ਸੰਗਤ ਨੇ ਲੰਗਰ ਲਗਾਇਆ ਹੈ, ਇਹ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਸੇਵਾ ਸੁਸਾਇਟੀ ਸੋਹਲ ਵੱਲੋਂ ਕੀਤਾ ਗਿਆ ਆ ਤੇ ਜੋ ਹਰ ਸਾਲ ਹੀ ਕਰਦੇ ਨੇ। ਹੋਰ ਲੰਗਰ ਵੀ ਇਹ ਲਾਉਂਦੇ ਨੇ ਪਿੰਡਾਂ 'ਚ, ਕੱਚੇ ਮਕਾਨ ਦੀ ਲੋੜ ਉਹ ਬਣਾਉਂਦੇ ਨੇ, ਕੋਈ ਬਿਮਾਰ ਆ ਉਹਨੂੰ ਉਹਦੀ ਸੇਵਾ ਕਰਦੇ ਨੇ। ਤੇ ਇਹ ਜਿਹੜੀ ਸੇਵਾ ਸੁਸਾਇਟੀ ਹੈ, ਇਹ ਗੁਰਮੁਖ ਬਾਬਾ ਜੀ ਆਪਣੇ ਗੁਰਦਾਸਪੁਰ ਸ਼ਿਵ ਸਿੰਘ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ। ਇਹਨਾਂ ਦੇ ਬਹੁਤ ਉਪਰਾਲੇ ਕੀਤੇ ਨੇ ਪਿੰਡ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ। ਹੋਰ ਵੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਨਾਂ ਹੈ ਸੁਸਾਇਟੀ ਦਾ।
ਇਸ ਸੁਸਾਇਟੀ ਦੇ ਸਹਿਯੋਗ ਨਾਲ ਹੀ ਜਿਹੜੇ ਆ ਬਹੁਤ ਲੋਕ ਨਸ਼ਾ ਛੱਡ ਵੀ ਚੁੱਕੇ ਨੇ ਤੇ ਬਹੁਤ ਲੋਕਾਂ ਨੇ ਇਹਨਾਂ ਮਕਾਨ ਵੀ ਬਣਾਏ ਨੇ। ਹੋਰ ਆਲੇ ਦੁਆਲੇ ਜਿਨ੍ਹਾਂ ਦੀਆਂ ਕਿਸੇ ਦੀਆਂ ਚੂਲੇ ਟੁੱਟੇ ਜਾਂ ਕੋਈ ਪ੍ਰੋਬਲਮ, ਮੈਡੀਕਲ ਪ੍ਰੋਬਲਮ ਆਈ ਆ, ਉਹਦੇ ਵਿੱਚ ਇਸ ਸੁਸਾਇਟੀ ਨੇ ਬਹੁਤ ਸਹਿਯੋਗ ਦਿੱਤਾ। ਤੇ ਇਹ ਜਿਹੜਾ ਰਹਿਨਮਾਈ ਇਹਨਾਂ ਦੀ ਸੁਸਾਇਟੀ ਦੇ ਉੱਤੇ ਮਿਹਰ ਭਰਿਆ ਹੱਥ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ ਬਾਬਾ ਜੀ ਦਾ ਆ। ਤੇ ਇਹ ਸੇਵਾ ਸੁਸਾਇਟੀ ਚੜ੍ਹਦੀ ਕਲਾ ਵਿੱਚ ਰਵੇ। ਇਹਨਾਂ ਦੇ ਬਹੁਤ ਉਪਰਾਲੇ ਨੇ। ਅਸੀਂ ਵੀ ਪੰਚਾਇਤ ਇਹਨਾਂ ਦੇ ਸਹਿਯੋਗ ਨਾਲ ਚੱਲਾਂਗੇ, ਕਿਉਂਕਿ ਇਹ ਕਿਸੇ ਦੇ ਪੱਖਪਾਤ ਦੇ ਵਿੱਚ ਪਾਰਟੀ ਨਹੀਂ ਹੈਗੀ। ਜਿਹੜੀ ਸੇਵਾ ਸੁਸਾਇਟੀ ਹੈ, ਇਹ ਨਿਰਪੱਖ ਸੇਵਾ ਸੁਸਾਇਟੀ ਆ। ਇਹਦੇ ਵਾਸਤੇ ਸਾਰੇ ਇੱਕੋ ਜਿਹੇ ਨੇ, ਸਾਰੇ ਧਰਮ ਵੀ ਮੰਨਦੇ ਨੇ ਤੇ ਇਹਨਾਂ ਨੂੰ ਤਗੜੇ ਹੋ ਕੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਇਹਨਾਂ ਦਾ, ਜਿੰਨਾ ਵੀ ਇਹ ਕੰਮ ਕਰਦੇ ਨੇ, ਕਿਉਂਕਿ ਇਹ ਸ਼ਹੀਦਾਂ ਦੇ ਦਿਹਾੜੇ ਮਨਾਉਣੇ ਜਿਹੜੇ ਆ, ਆਪਣੀ ਵਿਰ- ਵਿਰਸੇ ਨੂੰ ਸੰਭਾਲਣ ਦੀ ਲੋੜ ਹੈ। ਤੇ ਜੋ ਇਹ ਵੀਰ ਮੇਰੇ ਸਾਰੇ ਸੇਵਾ ਸੁਸਾਇਟੀ ਦੇ ਵਿੱਚ ਕੰਮ ਕਰਦੇ ਨੇ, ਇਹਨਾਂ ਦੇ ਬਹੁਤ ਵਧੀਆ ਉਪਰਾਲੇ ਨੇ। ਜਿੰਨੇ ਵੀ ਸ਼ਹੀਦੀ ਦਿਹਾੜੇ ਆ ਜਾਂ ਦੂਜੇ ਆ, ਸਾਰੇ ਵੀਰ ਇਹ ਮਨਾਉਂਦੇ ਨੇ ਤੇ ਸਿੱਖੀ ਦੇ ਨਾਲ ਵੀ ਲੋਕਾਂ ਨੂੰ ਜੋੜਦੇ ਨੇ। ਇਹਨਾਂ ਕੀ ਕਹਿ ਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।